ਮੈਂ ਕੰਗਨਾ ਰਣੌਤ ਦੀ ਗੱਲ ਕਰ ਰਿਹਾ ਜੀ। ਇਹ ਬਿਜਲੀ ਦਾ ਬਿੱਲ ਨਹੀਂ ਦੇ ਰਹੀ ਆਪਦਾ, ਔਰ ਲੱਖਾਂ ਰੁਪਈਆ ਦੇ ਕੋਲ ਹੈਗਾ, ਔਰ ਜਿਹੜਾ ਬਿਜਲੀ ਬੋਰਡ ਹੈਗਾ ਕਹਿੰਦਾ ਜੀ ਆਪਦੇ ਪੈਸੇ ਨਹੀਂ ਦੇ ਰਹੀ। ਇਹ ਇੱਕ ਤਾਂ ਵੱਧ 90,000 ਤੋਂ ਉੱਪਰ ਦਾ ਜੀ, ਸੌਰੀ, 2 ਮਹੀਨਿਆਂ ਦਾ 45,000 ਰੁਪਈਏ ਦੀ ਇਹ ਬਿਜਲੀ ਵਰਤਦੀ ਹੈ ਜੀ। 2 ਮਹੀਨਿਆਂ ਦਾ 90,000 ਆ ਤੇ ਆਪਦੇ ਬਿੱਲ ਟਾਈਮ 'ਤੇ ਨਹੀਂ ਦੇ ਰਹੀ ਹੈਗੀ ਆ। 1500% ਆਮ ਹਾਊਸ ਹੋਲਡ ਨਾਲੋਂ ਵੱਧ ਬਿਜਲੀ ਵਰਤ ਰਹੀ ਹੈ। ਚਲੋ ਹੀਟਰ ਵਗੈਰਾ ਲਾਉਂਦੀ ਹੋਊਗੀ, ਕੁਕਿੰਗ ਇਹੋ ਜਿਹੀ ਕਰਦੇ ਹੋਣਗੇ, ਕੁਛ ਵੀ ਹੈ, ਬਟ ਉਹਦੇ ਨਾਲ ਮਤਲਬ ਇਹਨੂੰ ਇਹ ਆਪਦੇ ਪੈਸੇ ਨੂੰ ਹਜੇ ਤੱਕ ਦਿੱਤੇ ਨਹੀਂ ਹੈ। ਔਰ ਹੋਰ ਕਿਹੜਾ ਨਹੀਂ ਪੈਸੇ ਦਿੰਦਾ? ਆਪਾਂ ਇੱਕ ਖਬਰ ਕੀਤੀ ਸੀਗੀ, ਪੰਜਾਬ ਦੇ ਵਿੱਚ ਥਾਣਿਆਂ ਨੇ ਸਿੱਧੀਆਂ ਕੁੰਡੀਆਂ ਲਾਈਆਂ ਹੋਈਆਂ ਨੇ, ਰਾਈਟ? ਥਾਣਾ ਵੀ ਸਰਕਾਰੀ, ਬਿਜਲੀ ਵੀ ਸਰਕਾਰੀ, ਬਿਜਲੀ ਮਹਿਕਮਾ ਵੀ ਸਰਕਾਰੀ, ਇੱਕ ਦੂਜੇ ਤੋਂ ਚੋਰੀ ਕਰੀ ਜਾਂਦੇ। ਕੋਈ ਸਮਾਂ ਸੀਗਾ ਲੋਕ ਕਹਿੰਦੇ ਹੁੰਦੇ ਸੀ ਕਿ ਗੁੱਸਾ ਨਾ ਕਰਿਓ, ਮੇਰੇ ਪੁਲਿਸ ਵਿੱਚ ਵੀ ਨੇ, ਮੇਰੇ ਬਿਜਲੀ ਬੋਰਡ ਵਿੱਚ ਵੀ ਨੇ ਰਿਸ਼ਤੇਦਾਰ। ਕੋਈ ਕਿਸੇ ਵੇਲੇ ਇਹ ਗੱਲ ਕੀਤੀ ਜਾਂਦੀ ਸੀ ਜਿਹੜੇ ਪੁਲਿਸ ਵਾਲੇ ਆ ਇਹਨਾਂ ਦਾ ਨੰਬਰ ਉੱਤੇ ਆ ਸਭ ਤੋਂ।